ਵਿਦੇਸ਼ੋਂ ਆਏ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਹੋਈ ਮੌਤ, ਪਿਤਾ ਨੇ ਲਾਸ਼ ਕੋਲ ਖੜ੍ਹ ਕੇ ਕੀਤੀ ਅਰਦਾਸ, ਮੌਜੂਦਾ ਪੁਲਿਸ ਮੁਲਾਜ਼ਮ ਦਾ ਪੁੱਤ ਚੜ੍ਹਿਆ ਨਸ਼ੇ ਦੀ ਭੇਟ।
ਚਲੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵਾਹਿਗੁਰੂ ਜੀ, ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਮੈਂ ਪੁਲਿਸ ਮਹਿਕਮੇ 'ਚ ਬਤੌਰ ਐਸਆਈ ਡਿਊਟੀ ਕਰਦਾ ਇੱਥੇ ਕਪੂਰਥਲੇ ਜ਼ਿਲ੍ਹੇ 'ਚ। ਮੇਰੀ ਮਿਸਿਸ ਜਿਹੜੀ ਆ ਪਿੰਡ ਡੈਣਵਿੰਡ ਦੇ ਸਰਪੰਚ ਹੈ ਜੀ, ਜ਼ਿਲ੍ਹਾ ਕਪੂਰਥਲੇ ਦੀ। ਐਤਕੀਂ ਤੀਜੀ ਵਾਰੀ ਲੋਕਾਂ ਨੇ ਸਰਪੰਚ ਬਣਾਇਆ ਉਹਨੂੰ। ਵਿੱਚ ਐਸਸੀ ਰਿਜ਼ਰਵ ਸੀਟ ਹੋਣ ਦੇ ਕਰਕੇ ਉਹ ਨਹੀਂ ਬਣ ਸਕਦੀ, ਬਣ ਸਕੀ, ਪਰ ਜਦੋਂ ਜਨਰਲ ਹੁੰਦੀ ਸਾਰਾ ਪਿੰਡ ਇਕੱਠਾ ਹੋ ਕੇ ਮੇਰੀ ਘਰ ਵਾਲੀ ਕੋ ਆ ਜਾਂਦਾ।
ਅੱਛਾ ਸਰ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਡੈੱਡ ਬੋਡੀ ਦੇ ਕੋਲ ਖੜ ਕੇ ਪਿਓ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ, ਨਾਲ ਮੂਲ ਮੰਤਰ ਦਾ ਜਾਪ ਕਰਦਾ ਹੈ। ਉਹ ਵੀਡੀਓ ਤੁਹਾਡੀ ਹੈ ਜੀ?
ਹਾਂਜੀ ਹਾਂਜੀ ਵਾਹਿਗੁਰੂ ਜੀ, ਉਹ ਮੇਰੀ ਆ ਵੀਡੀਓ। ਮੈਂ ਜਦੋਂ ਕੱਲ ਪਹਿਲੇ ਸਮੇਂ ਬੇਟੇ ਦਾ ਜਦੋਂ ਮੈਨੂੰ ਪਤਾ ਲੱਗਾ, ਮੈਂ ਉਸ ਸਥਾਨ ਤੇ ਪਹੁੰਚਾ ਤੇ ਮੇਰੇ ਮਨ ਦੇ ਵਿੱਚ ਨਾ ਕੋਈ ਵੀ ਜਦੋਂ ਮੈਂ ਕਾਰਜ ਕਰਦਾ, ਘਰੋਂ ਤੁਰਨ ਲੱਗਾ ਵੀ ਸਵੇਰੇ ਮੂਲ ਮੰਤਰ ਦੇ 2, 4, 5 ਪਾਠ ਕਰਕੇ ਜਾਣਾ। ਜਦੋਂ ਮੈਂ ਮੁੰਡੇ ਆਪਣੇ ਨੂੰ ਬੇਟੇ ਨੂੰ ਵੇਖਿਆ, ਉਦੋਂ ਵੀ ਮੇਰੇ ਮਨ 'ਚ ਉਹੀ ਆਈ ਵੀ ਮੈਂ ਪਹਿਲਾਂ ਮੂਲ ਮੰਤਰ ਦੇ ਜਾਪ ਕਰ ਲਵਾਂ ਤੇ ਉਹ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਲਵਾਂ ਵੀ ਜਿੰਨੇ ਉਹ ਦਾਤ ਮੈਨੂੰ ਦਿੱਤੀ, ਠੀਕ ਹੈ, ਤੇ ਦੇ ਕੇ ਲੈ ਲਈ। ਤੇ ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਸਾਰਾ ਭਗਤਾਂ ਦੇ ਨਾਲ, ਸਾਡੇ ਰਾਜੇ ਮਹਾਰਾਜੇ ਨਾਲ ਵੀ ਹੋਇਆ ਵੇ, ਉਹ ਆਏ ਆ ਤੇ ਚਲੇ ਗਏ ਸੰਸਾਰ ਤੋਂ। ਉਸੇ ਹਿਸਾਬ ਦੇ ਨਾਲ ਮੇਰਾ ਬੇਟਾ ਵੀ ਵਾਹਿਗੁਰੂ ਜੀ ਆ ਗਿਆ, ਜਿੰਨੀ ਕੁ ਮਹਾਰਾਜ ਨੇ ਉਹਨੂੰ ਸਵਾਸਾਂ ਦੀ ਪੂੰਜੀ ਦਿੱਤੀ ਸੀ, ਉਹ ਲੈ ਗਿਆ।
ਅੱਛਾ, ਬੇਟੇ ਤੁਹਾਡੇ ਦੀ ਡੈਥ ਕਿਵੇਂ ਹੁੰਦੀ ਹੈ, ਮੌਤ ਕਿਵੇਂ ਹੁੰਦੀ ਹੈ ਔਰ ਡੈੱਡ ਬੋਡੀ ਕੋਲ ਤੁਸੀਂ ਕਿਵੇਂ ਪਹੁੰਚਦੇ ਹੋ, ਕਿਵੇਂ ਤੁਹਾਨੂੰ ਖਬਰ ਮਿਲਦੀ ਹੈ ਜੀ?
ਵਾਹਿਗੁਰੂ ਜੀ, ਮੇਰਾ ਬੇਟਾ 10 ਕੁ ਸਾਲ ਇਟਲੀ ਤੋਂ ਲਾ ਕੇ ਆਇਆ ਵੇ, ਪਹਿਲੀ ਵਾਰੀ ਆਇਆ 27 ਜਨਵਰੀ ਨੂੰ, 23 ਫਰਵਰੀ ਨੂੰ ਉਹਦਾ ਵਿਆਹ ਕੀਤਾ ਆਪਾਂ।
ਅੱਛਾ ਜੀ।
ਵਿਆਹ ਤੋਂ ਮਹੀਨੇ ਡੇਢ ਮਹੀਨੇ ਬਾਅਦ ਉਹ ਗਲਤ ਸੰਗਤ 'ਚ ਪੈ ਕੇ ਨਾ ਨਸ਼ੇ ਨੁਸ਼ੇ ਦੇ ਵਿੱਚ ਲੱਗ ਗਿਆ ਤੇ ਬਾਅਦ 'ਚ ਦੁਖੀ ਹੋ ਕੇ ਆਪ ਵੀ ਉਹਨੇ ਮੈਨੂੰ ਕਿਹਾ ਵੀ ਡੈਡੀ, ਮੇਰੇ ਨਾਲ ਇਲਾਜ ਕਰਾ ਦਿਓ। ਉਹਦਾ ਪਿਮਸ ਹਸਪਤਾਲ ਜਲੰਧਰ ਇਲਾਜ ਕਰਾਇਆ ਜੀ, 3 ਜੂਨ ਨੂੰ ਦਾਖਲ ਕਰਾਇਆ, 20 ਨੂੰ ਛੁੱਟੀ ਕਰਕੇ ਅਸੀਂ ਘਰ ਆਏ ਹਾਂ। 20 ਤਰੀਕ ਤੋਂ 5 ਤਰੀਕ ਦੇ ਵਿੱਚ, 15 ਦਿਨਾਂ ਦੇ ਵਿੱਚ ਵਿੱਚ ਇੱਕ ਦੋ ਵਾਰੀ ਉਹ ਇੱਥੋਂ ਘਰੋਂ ਚਲੇ ਜਾਂਦਾ ਰਿਹਾ। ਇਸੇ ਤਰੀਕੇ ਨਾਲ 5 ਤਰੀਕ ਨੂੰ ਰਾਤ ਨੂੰ 9 ਵਜੇ ਉਹ ਇੱਥੋਂ ਘਰੋਂ ਮੋਟਰਸਾਈਕਲ ਆਪਣੇ ਤੇ ਗਿਆ ਵੇ। ਸਾਨੂੰ ਇਹ ਕਹਿ ਕੇ ਗਿਆ ਵੇ ਵੀ ਮੈਂ ਉੱਥੇ ਬੀਅਰ ਦੀ ਬੋਤਲ ਲੈਣ ਚੱਲਾਂ ਅੱਡੇ ਤੇ। ਤੇ ਤੁਸੀਂ ਇਹ ਵੇਖਿਓ ਵੀ ਮੈਂ ਅੰਮ੍ਰਿਤਧਾਰੀ ਸਿੰਘ ਆ, ਮੇਰੀ ਸਿੰਘਣੀ ਅੰਮ੍ਰਿਤਧਾਰੀ ਆ, ਪਰ ਅਸੀਂ ਇੰਨੀ ਕੁ ਵੇਖੋ ਆਗਿਆ ਦਿੱਤੀ ਹੋਈ ਬੱਚੇ ਆਪਣਿਆਂ ਨੂੰ ਵੀ ਬੀਅਰ ਬੂਰ ਪੀ ਲਿਆ ਕਰੋ, ਕਿਉਂਕਿ ਸਾਨੂੰ ਜਿਹੜਾ ਦੂਜਾ ਅੱਜ ਨਸ਼ਾ ਪੰਜਾਬ 'ਚ ਚੱਲਣ ਡਿਆ, ਉਹ ਤੁਹਾਡੇ ਸਾਹਮਣੇ ਹੀ ਆ ਵੀ ਜਾਨ ਹੀ ਲੈ ਗਿਆ ਮੇਰੇ ਬੇਟੇ ਦੀ। ਠੀਕ ਹੈ ਜੀ। ਤੇ ਉਹ ਪਰ ਉਹਨੇ ਜੀ ਬੀਅਰ ਬੂਰ ਅੱਡੇ ਤੇ ਨਹੀਂ ਰੁਕਿਆ, ਉਹ ਪਤਾ ਨਹੀਂ ਸਾਡੇ ਪਿੰਡੋਂ ਹੀ ਕੁਝ ਲੈ ਕੇ ਚਲੇ ਗਿਆ ਸਮਾਨ ਜਾਂ ਉਹਨੇ ਉੱਥੋਂ ਲੈ ਲਿਆ। ਉਹ ਉੱਥੋਂ 8-10 ਕਿਲੋਮੀਟਰ ਮੁਸ਼ਕਵੇਦ ਪਿੰਡ ਆ। ਅਗਲੇ ਦਿਨ ਉਸ ਦਿਨ ਜਦੋਂ ਚਲੇ ਗਿਆ ਸੀ, ਉਹਨੂੰ ਉਡੀਕਣ ਤੋਂ ਬਾਅਦ ਉਹਦੀ ਭਾਲ ਵਾਸਤੇ ਲੰਘਿਆ, ਮੈਂ ਤੇ ਮੇਰੀ ਘਰ ਵਾਲੀ ਗੱਡੀ 'ਚ ਸ਼ਹਿਰ ਦੇ ਵਿੱਚ ਘੁੰਮਿਆ ਗਲੀਆਂ ਬਾਜ਼ਾਰਾਂ 'ਚ ਵੀ ਬੇਟੇ ਦੀ ਸਾਡੀ ਕਿਤੇ ਇੱਥੇ ਮੋਟਰਸਾਈਕਲ ਖੜੇ ਦੀ ਮਿਲ ਜਾਵੇ ਕੋਈ ਸੁਰਾਗ। ਪਰ 2-2:30 ਵਜੇ ਤੱਕ ਫਿਰਨ ਫਰਾਉਣ ਤੋਂ ਬਾਅਦ ਸਾਨੂੰ ਨਹੀਂ ਮਿਲਿਆ, ਅਸੀਂ ਘਰ ਆ ਗਏ ਜੀ।
ਅਗਲੇ ਦਿਨ ਸਵੇਰੇ 8 ਕੁ ਵਜੇ ਫਿਰ ਇੱਕ ਪੁਲਿਸ ਮੁਲਾਜ਼ਮ ਦਾ ਫੋਨ ਆਇਆ ਮੈਨੂੰ ਵੀ ਇੱਦਾਂ ਦਾ ਇੱਕ ਡੈੱਡ ਬੋਡੀ ਮੁਸ਼ਕ ਵੇਦ ਆ, ਬਿਲਾ ਕੋਠੀ ਰੋਡ ਤੇ ਮਿਲੀ ਆ, ਅਮਨਦੀਪ ਸਿੰਘ ਉਹਦਾ ਨਾਂ ਆ, ਸਨ ਆਫ ਨਰਿੰਦਰ ਸਿੰਘ। ਮੈਂ ਕਿਹਾ ਜੀ ਮੇਰਾ ਇਹ ਬੇਟਾ ਰਾਤ ਦਾ ਗਿਆ, ਉਹਦੀ ਡੈੱਡ ਬੋਡੀ ਹੈ। ਮੈਂ ਜਦੋਂ ਫਿਰ ਮੌਕੇ ਤੇ ਗਿਆ ਉੱਥੇ ਵੇਖਣ, ਤੇ ਉੱਥੇ ਫਿਰ ਸ਼ੁਕਰ ਹੀ ਮਹਾਰਾਜ ਦਾ ਕੀਤਾ, ਵਾਹਿਗੁਰੂ ਜੀ, ਵਾਹਿਗੁਰੂ ਜੀ ਨੇ ਜੋ।
ਜਦੋਂ ਕਿਸੇ ਦਾ ਜਵਾਨ ਪੁੱਤ ਇਸ ਜਹਾਨ ਤੋਂ ਚਲਿਆ ਜਾਂਦਾ, ਉਹ ਪਰਮਾਤਮਾ ਦੇ ਫੈਸਲੇ ਤੇ ਸ਼ਿਕਵਾ ਕਰਦਾ ਹੈ, ਪਰ ਤੁਸੀਂ ਪਰਮਾਤਮਾ ਦਾ ਜਾਂ ਵਾਹਿਗੁਰੂ ਦਾ ਸ਼ੁਕਰਾਨਾ ਕਿਉਂ ਕੀਤਾ ਜੀ?
ਮਹਾਰਾਜ ਦੀ ਬਾਣੀ 'ਚ ਲਿਖਿਆ ਵਾਹਿਗੁਰੂ ਜੀ, ਦੱਦਾ ਦੋਸ਼ ਨਾ ਦੇਊ ਕਿਤੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਠੀਕ ਨੀ? ਇਹ ਕੋਈ ਵਾਹਿਗੁਰੂ ਜੀ ਸਾਡੇ ਪੁਰਾਣੇ ਕੋਈ ਮਾੜੇ ਕਰਮ ਕੀਤੇ ਸਾਡੇ ਸਾਹਮਣੇ ਆ ਗਏ। ਜੇ ਮੈਂ ਹੋ ਸਕਦਾ ਜੇ ਆਪਣੇ ਆਪ ਨੂੰ ਮੈਂ ਕਿ ਮੈਂ 35 36 ਸਾਲ, ਮੇਰੀ 36ਵਾਂ ਸਾਲ ਨੌਕਰੀ ਚੱਲਦਾ, ਮੈਂ ਅੱਜ ਤੱਕ ਥਾਣੇ ਨਹੀਂ ਕੱਟਿਆ, ਮੈਂ ਕਦੇ ਕਿਸੇ ਨੂੰ ਹੱਥ ਦੇ ਕੇ ਰੋਕਿਆ ਨਹੀਂ। ਮੇਰਾ ਦਿਲ ਥੋੜ੍ਹਾ ਜਿਹਾ ਇਦਾਂ ਦਾ ਆ, ਠੀਕ ਹੈ ਜੀ। ਤੇ ਜੇ ਹੋ ਸਕਦਾ ਮੈਂ ਐਸ ਜਨਮ 'ਚ ਨਹੀਂ ਕੀਤਾ ਕੋਈ ਮਾੜਾ ਕਰਮ, ਕੋਈ ਪਿੱਛੇ ਕੀਤਾ ਹੋ ਸਕਦਾ, ਜਿਹਦੀ ਸਜ਼ਾ ਮੈਨੂੰ ਇਹ ਮਿਲੀ। ਮੈਂ ਇਹਨੂੰ ਸਜ਼ਾ ਨਹੀਂ ਕਹਿੰਦਾ, ਇਹ ਰਜ਼ਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿਣਾ ਮਹਾਰਾਜ ਨੇ ਸਾਨੂੰ, ਠੀਕ ਨੀ? ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਯਾਰ ਅੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਕਹਿਣਾ। ਵੇਖੋ, ਚਾਰ ਸਾਹਿਬਜ਼ਾਦੇ ਆਪਣੇ ਸ਼ਹੀਦ ਕਰਾ ਕੇ ਵੀ ਉਹਨਾਂ ਨੇ ਮਹਾਰਾਜ ਨੇ ਸ਼ੁਕਰਾਨਾ ਕੀਤਾ। ਇਹ ਮੈਂ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਬੱਚਾ ਜੀ। ਮੇਰਾ ਜਿੱਦਾਂ ਦਿਲ ਕਰਦਾ ਵੀ ਉਹਨਾਂ ਨੇ ਭਾਣੇ ਨੂੰ ਮੰਨਿਆ, ਅਸੀਂ ਵੀ ਉਹਨਾਂ ਦੇ ਬੱਚੇ ਆਂ, ਵੀ ਅਸੀਂ ਵੀ ਭਾਣਾ ਮੰਨਣਾ ਸਿੱਖੀਏ।
ਅੰਤ ਦੇ ਵਿੱਚ ਜਿਹੜੇ ਨੌਜਵਾਨ ਹਾਲੇ ਵੀ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ ਜਾਂ ਮਾਪਿਓ ਦੁਖੀ ਪਰੇਸ਼ਾਨ ਨੇ ਆਪਣੇ ਬੱਚਿਆਂ ਨੂੰ ਨਸ਼ਿਆਂ ਨੂੰ ਲੈ ਕੇ, ਉਹਨਾਂ ਬੱਚਿਆਂ ਨੂੰ ਔਰ ਉਹਨਾਂ ਦੇ ਮਾਪਿਓ ਨੂੰ ਕੀ ਮੈਸੇਜ ਦਿਓਗੇ ਜੀ?
ਮੈਸੇਜ ਵਾਹਿਗੁਰੂ ਜੀ, ਮੈਂ ਹੁਣ ਇਹਦੇ 'ਚ ਕੀ ਦੇ ਸਕਦਾ? ਮੈਂ ਆਪਣੇ ਆਪ ਨੂੰ ਬੜਾ ਨਲਾਇਕ ਮਾਂ ਪਿਓ ਹੀ ਸਮਝਣ ਡਿਆ ਵੀ ਬੱਚੇ ਨੂੰ ਆਪਣੇ ਨੂੰ ਮੈਂ ਸਾਂਭ ਸੰਭਾਲ ਨਹੀਂ ਕਰ ਸਕਿਆ। ਹੁਣ ਮੈਂ ਦੂਸਰਿਆਂ ਨੂੰ ਕੀ ਸਿੱਖਿਆ ਦੇ ਸਕਦਾ? ਨੌਜਵਾਨਾਂ ਨੂੰ ਤੇ ਇਹੋ ਮੈਂ ਕਰਾਂਗਾ ਬੇਨਤੀ ਵੀ ਭਾਈ ਆਪਣੇ ਕੰਮ ਕਾਰ ਯਾਰ ਹਲਕੇ ਫੁਲਕੇ ਕਰ ਲਓ, ਵਿਹਲੇ ਨਾ ਫਿਰੋ। ਜਿਹੜੀ ਇਹ ਨਸ਼ੇ ਦੀ ਆਦੀ ਬਾਹਲੀ ਦੁਨੀਆ ਤੇ ਬੇਰੁਜ਼ਗਾਰੀ ਕਰਕੇ ਹੋਣ ਡਈ ਆ, ਠੀਕ ਨੀ? ਤੇ ਉਹ ਰੁਜ਼ਗਾਰ ਪ੍ਰਵਾਸੀ ਮਜ਼ਦੂਰ ਸਾਡੇ ਬਾਹਰੋਂ ਆ ਕੇ ਇੱਥੇ ਕਰੀ ਜਾਂਦੇ ਨੇ, ਕਿੱਡੇ ਕਿੱਡੇ ਕਾਰੋਬਾਰ ਚਲਾਈ ਜਾਂਦੇ ਨੇ, ਗਾਂਹ ਆਪਣੇ ਬੱਚਿਆਂ ਨੂੰ ਕਿੱਡੀਆਂ ਕਿੱਡੀਆਂ ਵਧੀਆ ਡਿਗਰੀਆਂ, ਬੀਟੈਕ ਦੂਜੇ ਤੀਜੇ ਪੜ੍ਹਾਉਣ ਲੱਗ ਪਏ ਉਹ। ਅਸੀਂ ਕਿਉਂ ਨਹੀਂ ਉਹ ਕੰਮ ਕਰਕੇ ਤੇ ਆਪਣੇ ਬੱਚਿਆਂ ਨੂੰ ਚੰਗੇ ਭਵਿੱਖ ਵੱਲ ਤੋਰ ਸਕਦੇ? ਹੁਣ ਇਹ ਸਵਾਲ ਖੜ੍ਹਾ ਹੁੰਦਾ ਵੀ ਤੁਸੀਂ ਕਹੋਗੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਕਿਉਂ ਨਹੀਂ ਭੇਜਿਆ, ਉਹਨਾਂ ਕੋਲੋਂ ਰੇਹੜੀ ਸਬਜ਼ੀ ਭਾਜੀ ਦੀ ਕਿਉਂ ਨਹੀਂ ਲਵਾ ਲਈ? ਉਹ ਇਦਾਂ ਵੀ ਸਾਡੇ ਇੱਥੇ ਸਿਸਟਮ ਜਿਹੜਾ ਨਾ <clears throat> Punjab ਦਾ, ਵਾਹਿਗੁਰੂ ਜੀ, ਸਰਕਾਰਾਂ ਬੜਾ ਜ਼ੋਰ ਲਾਉਣ ਡਈਆਂ, ਪਿਛਲੀਆਂ ਵੀ ਲਾਉਂਦੀਆਂ ਰਹੀਆਂ ਨੇ, ਹੁਣ ਵਾਲੇ ਵੀ ਲਾ ਰਹੇ ਆ, ਭਗਵੰਤ ਮਾਨ ਜੀ ਲੱਗੇ ਬੜੇ ਜੱਦੋ-ਜਹਿਦ ਨਾਲ, ਪਰ ਕੋਈ ਹਲੇ ਫਰਕ ਨਹੀਂ ਦਿਖਦਾ। ਤੇ ਉਹ ਇਹ ਨਸ਼ਿਆਂ ਨੁਸ਼ਿਆਂ ਕਰਕੇ ਦੁਨੀਆ ਇਹ, ਮੈਂ ਵੀ ਇਹ ਚਾਹੁੰਦਾ ਵੀ ਮੇਰੇ ਬੇਟੇ ਬਾਹਰ ਹੀ ਰਹਿਣ, ਇੱਥੇ ਹੁਣ ਨਾ ਹੀ ਆਉਂਦਾ ਜੀ। ਹੁਣ ਮੇਰੀ ਘਰ ਵਾਲੀ ਕਹਿ ਰਹੀ ਆ ਵਿਰਾਗ ਵਿੱਚ ਵੀ ਬੇਟਾ ਮੇਰਾ ਪੁੱਤ ਤੂੰ 4 ਸਾਲ ਨਾ ਹੋਰ ਆਉਂਦਾ, ਜੇ ਕਿ 10 ਸਾਲ ਨਹੀਂ ਆਇਆ, 4 ਸਾਲ ਹੋਰ ਨਾ ਆਉਂਦਾ, ਤੂੰ ਘੱਟੋ ਘੱਟ ਮੇਰੇ ਨਾਲ ਪੁੱਤ ਫੋਨ ਤੇ ਤੇ ਗੱਲ ਕਰ ਲੈਂਦਾ। ਪੁੱਤ ਤੇਰੀ ਆਸ ਤੇ ਹੁੰਦੀ ਮੈਨੂੰ ਆਉਣ ਦੀ, ਵੀ ਹੁਣ ਤਾਂ ਤੂੰ ਇੱਥੇ ਚਲੇ ਗਿਆ ਵੀ ਜਿੱਥੋਂ ਤੂੰ ਵਾਪਸ ਹੀ ਨਹੀਂ ਆਉਣਾ। ਠੀਕ ਨੀ ਵਾਹਿਗੁਰੂ ਜੀ, ਇਹ ਉਹਦੇ ਹੁਕਮ 'ਚ ਵਾਹਿਗੁਰੂ ਜੀ ਸਭ ਕੁਝ ਹੋਣ ਡਿਆ ਤੇ ਅਸੀਂ ਕੋਸ਼ਿਸ਼ ਕਰਨ ਡਏ ਆ ਉਹਦੇ ਹੁਕਮ ਨੂੰ ਮੰਨਣ ਵਾਸਤੇ।
ਠੀਕ ਹੈ, ਪਿੱਛੇ ਰਿਕਾਰਡ ਹੋ ਗਈ ਹੈ ਨਾ?